ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋਗੇ। ਰਿਕੁਐਸਟ ਬੇਨਤੀ ਕਰਦੇ ਆ ਸੱਜਣੋ, ਕਿਤੋਂ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਪਹੁੰਚੇ ਆ ਮੰਡੀ ਵੱਲਾ ਵੇਰਕਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ ਦੀ ਮਸ਼ਹੂਰ ਮੰਡੀ ਆ। ਚੰਗੇ ਟੌਪ ਦੇ ਦੁਧਾਰੂ ਪਸ਼ੂ ਇਸ ਮੰਡੀ ਤੋਂ ਵੇਖਣ ਨੂੰ ਮਿਲਦੇ ਆ। ਵਿਸਾਖੀ ਦੇ ਮੌਕੇ ਤੇ, ਦੀਵਾਲੀ ਦੇ ਮੌਕੇ ਤੇ ਜਿਹੜਾ ਇਹ ਮੇਲਾ ਲੱਗਦਾ ਜੀ। ਠੀਕ ਆ ਜੀ, ਬਾਕੀ ਜਾਣਕਾਰੀ ਲੈ ਕੇ ਕਰਦੇ ਆ ਸਾਂਝੀ। ਧੰਨਵਾਦ ਸਾਰਿਆਂ ਵੀਰਾਂ ਦਾ, ਐਂਡ ਤੱਕ ਬਣੇ ਰਹੋ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਤੇ ਕਰਦੇ ਹਾਂ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ, ਠੀਕ ਜੇ?
ਹਾਂਜੀ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਲਾਈ ਰੌਣਕ?
ਹਾਂਜੀ ਹਾਂਜੀ।
ਠੀਕ ਹੈ, ਆਉਂਦੇ ਮਜ਼ੇ ਜਾਂਦੇ?
ਹਾਂਜੀ ਹਾਂਜੀ।
ਆਉਂਦੇ ਵੀ ਤੇ ਜਾਂਦੇ ਵੀ ਦੋਵੇਂ।
ਜਾਂਦੇ।
ਤੇ ਕਿੰਨੇ ਪਸ਼ੂ ਲੈ ਕੇ ਆਏ ਜੀ?
ਪਸ਼ੂ ਵੀਰ ਜੀ ਛੇ ਲਿਆਂਦੇ ਆ।
ਛੇ ਲਿਆਂਦੇ ਆ।
ਹਾਂਜੀ।
ਤੇ ਸੇਲ ਕਿੰਨੇ ਹੋਏ ਆ?
ਸੇਲ ਹਜੇ ਤੱਕ ਨਹੀਂ ਕੋਈ ਹੋਈ।
ਠੀਕ ਆ, ਨਹੀਂ ਹੋਇਆ ਤੇ ਹੋ ਜਾਊਗਾ। ਚਲੋ ਅਜੇ ਟਾਈਮ ਪਿਆ, ਕੋਈ ਨਹੀਂ, ਹੋ ਜਾਊਗਾ।
ਇਹ ਟਾਈਮ ਆ ਪਿਆ। ਹਾਂਜੀ।
ਦੇ
ਸਵੇਰੇ ਆਏ ਆਪਾਂ ਦਸ ਗਿਆਰਾਂ ਕੁ ਵਜੇ ਆਏ ਆ।
ਅੱਛਾ ਠੀਕ ਹੈ, ਨਾਮ ਕੀ ਆਪਣਾ?
ਹਾਂਜੀ। ਨਾਮ ਮੇਰਾ ਵੀਰ ਜੀ ਜਸਕਰਨ ਜੋ।
ਜਸਕਰਨ ਸਿੰਘ,
ਹਾਂਜੀ, ਪਿੰਡ ਠਾਠਗੜ੍ਹ, ਜ਼ਿਲ੍ਹਾ ਤਰਨਤਾਰਨ।
ਪਿੰਡ ਠਾਠਗੜ੍ਹ, ਬਾਬਾ ਬੁੱਢਾ ਸਾਹਿਬ ਦੇ ਨਜ਼ਦੀਕ ਹੀ ਪੈਂਦਾ ਹਨਾ?
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜ਼ਿਲ੍ਹਾ ਨੂੰ ਤਰਨਤਾਰਨ ਸਾਹਿਬ ਆ ਗਿਆ ਤੁਹਾਡੇ ਪਿੰਡ ਨੂੰ, ਤੇ ਤਹਿਸੀਲ ਵੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ। ਹਾਂਜੀ।
ਠੀਕ ਆ। ਮੋਬਾਈਲ ਨੰਬਰ ਕੀ ਆ?
ਮੋਬਾਈਲ ਨੰਬਰ ਪਚਾਨਵੇਂ ਨੌ ਛੱਬੀ ਛਪੰਜਾ ਪੰਜ ਅਠਾਰਾਂ।
ਜ਼ਿਆਦਾ ਕਾਰੋਬਾਰ ਵਪਾਰ ਲੈਣ ਜਿਹੜਾ ਮੱਝਾਂ ਦਾ ਕਰਦੇ ਤੇ ਗਾਈਆਂ ਦਾ?
ਨਹੀਂ, ਮੱਝਾਂ ਦਾ ਵੀ ਆ ਤੇ ਗਾਵਾਂ ਦਾ ਵੀ ਆ, ਦੋਵਾਂ ਦਾ ਹੀ ਆ।
ਠੀਕ ਹੈ। ਘਰ ਘਰ ਵਿੱਚ ਜਿਹੜੇ ਆ ਕਿੰਨੇ ਕੁ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਕਦੀ ਦੋ ਆ ਗਏ, ਕਦੀ ਚਾਰ ਆ ਗਏ, ਇਸ ਤਰ੍ਹਾਂ ਹੀ ਆਉਣ ਜਾਣ ਬਣਿਆ ਰਹਿੰਦਾ।
ਬਣਿਆ ਰਹਿੰਦਾ ਹਨਾ।
ਹਾਂਜੀ।
ਰੇਟ ਕਿੰਨੇ ਤੋਂ ਕਿੰਨੇ ਕੁ ਤੱਕ ਆਪਣੇ ਕੋਲ ਰਹਿਣਗੇ ਘਰੇ?
ਰੇਟ ਵੀ ਜੀ ਲੱਖ ਤੋਂ ਲੱਖ ਤੋਂ ਦੋ ਢਾਈ ਲੱਖ ਤੱਕ ਵੀ ਆਪਾਂ ਮੱਝ ਲਈ ਆ।
ਘਰ ਦੀ ਗੱਲ। ਠੀਕ ਹੈ, ਲੱਖ ਵਾਲੇ ਕੋਈ ਪੰਜਾਹ ਵਾਲੀ, ਛੋਟੇ ਮੋਟੇ ਵੀ ਵਾਲਾ ਹੁੰਦਾ, ਕਈ ਗੁਜ਼ਾਰਾ ਕਰਨ ਵਾਲੇ ਹੁੰਦੇ ਹਨਾ।
ਹਾਂਜੀ, ਸਾਰਾ। ਹਾਂਜੀ ਹਾਂਜੀ।
ਠੀਕ ਹੈ। ਇੱਥੇ ਜਿਹੜੀਆਂ ਮਈਆਂ ਲਾਈਆਂ ਕਿੰਨੇ ਤੋਂ ਕਿੰਨੇ ਰੇਟ ਤੱਕ ਚੱਲਣਗੀਆਂ?
ਇੱਥੇ ਆਪਣਾ ਐਂਡ ਰੇਟ ਮੱਝ ਆ ਵੱਡੀ ਕੱਲੀ ਢਾਈ ਵਾਲੀ ਆ, ਬਾਕੀ ਕੋਈ ਦੋ ਵਾਲੀ, ਇੱਕ ਇੱਕ ਸੱਤਰ ਵਾਲੀ, ਇੱਕ ਇੱਕ ਸੱਠ ਵਾਲੀ ਆ।
ਅੱਛਾ, ਕਿੰਨੇ ਮਿਲਕਿੰਗ ਦੀ ਚਵਾਈ ਜਿਹੜੀ ਆਪਾਂ ਕਰਵਾਵਾਂਗੇ?
ਹਾਂਜੀ। ਇਹਦੀ ਆਪਣੇ ਇਸ ਟਾਈਮ ਇਹਦੇ ਥੱਲੇ ਸਤਾਰਾਂ ਕਿਲੋ ਪੂਰਾ ਦੁੱਧ ਤਿਆਰ ਆ ਆ ਵੱਡੀ ਮੱਝ ਥੱਲੇ।
ਸਤਾਰਾਂ ਪਲੱਸ। ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਇਹਨੂੰ ਸ਼ੁਰੂਆਤ ਕਰੀਏ, ਤੋਰਾ ਤਾਰਾ ਕਰਵਾਈਏ। ਸਤਾਰਾਂ ਜਿਹੜਾ ਪਲੱਸ ਮੌਕੇ ਦਾ ਸੱਜਣੋਂ ਦੁੱਧ ਆ। ਸੂਆ ਤੀਸਰਾ ਸੂਈ ਹੋਈ ਆ। ਠੀਕ ਹੈ, ਚੰਗਾ ਬਲੈਡਰ ਬਲੂਡਰ ਬਣਦਾ ਪਿਆ ਨਾ।
ਹਾਂਜੀ, ਤੀਸਰਾ। ਹਾਂਜੀ।
ਵਾਹ ਜੀ ਵਾਹ। ਤੇ ਮਗਰ ਬੱਚੇ ਦੀ ਗੱਲ ਕਰੀਏ ਤੇ ਫੀਮੇਲ ਆ ਗਈ ਤੇ ਮੇਲ ਆ ਗਿਆ?
ਮੇਲ ਹੈ, ਮੇਲ ਮੇਲ ਹੈ।
ਮੇਲ ਆ ਗਿਆ ਜੀ। ਵਜਨ ਵੱਟੇ ਦੀ ਫੁੱਲ ਵੱਡੀ ਆ ਸੱਜਣੋ, ਤੇ ਸਤਾਰਾਂ ਕਿਲੋ ਮੌਕੇ ਦਾ ਜਿਹੜਾ ਪਲੱਸ ਦੁੱਧ ਨੇ ਭਾਂਡੇ 'ਚ ਪਾਇਆ। ਲਓ ਜੀ, ਲੈ ਚਲੋ। ਵਾਹ ਜੀ ਵਾਹ।
ਮੇਲ ਜਿਹੜੇ ਆ ਲੰਮੇ ਪਏ ਹੋਏ ਆ ਰੱਜ ਪੁੱਜ ਕੇ। ਠੀਕ ਆ ਬਾਈ, ਗੱਲ ਕੀਮਤ ਦੀ ਕਰੀਏ ਤੇ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਮੁੱਲ ਵੀ ਜੀ ਢਾਈ ਕਰਦੇ ਆ।
ਅੱਛਾ,
ਹਾਂਜੀ, ਬਾਕੀ ਵੇਖ ਲਓ ਜਿੰਨੇ ਚੰਗੀ ਲੱਗਦੀ ਤੁਸੀਂ ਦੱਸੋ।
ਮਾਨ ਤਾਨ ਕੀ ਕਰੀਏ ਵਿੱਚੋਂ ਦਿਓ?
ਦਸ ਛੱਡ ਦਾਂਗੇ।
ਢਾਈ ਚੋਂ ਦੋ ਚਾਲੀ ਜੈਸ ਨੋ।
ਹਾਂ ਹਾਂਜੀ, ਹੋਰ ਕਰਦਾ ਕੋਈ ਗੱਲ ਨਹੀਂ।
ਤੇ ਹੋਰ ਪਿਆਰ ਮੁਹੱਬਤ ਕਰ ਦੋਗੇ?
ਹਾਂ ਕਰਦਾ ਕਰ।
ਕਰ ਦਿਓ ਜੀ। ਦੂਜੇ ਨੰਬਰ ਤੇ ਆ ਗਈ ਫਿਰ ਸੂਈ ਸਵਾਈ ਵੀ।
ਹਾਂਜੀ,
ਇਹਦੇ ਕੋਲ ਪੱਕਾ ਦੁੱਧ ਕਿੰਨਾ ਹੋਊਗਾ?
ਇਹਦੇ ਥੱਲੇ ਪੱਕਾ ਦੁੱਧ ਪੰਦਰਾਂ ਕਿਲੋ ਤਿਆਰ ਹੋਊਗਾ।
ਇਹਨੂੰ ਮਾੜੀ ਤੋਰ ਕਰ ਦਿਓ ਤੇ ਇਹਦਾ ਵੀ ਤੋਰਾ ਤਾਰਾ ਕਰਾਈਏ ਚੈੱਕ ਖੋਲ ਕੇ।
ਉਹਨਾਂ ਨੂੰ।
ਇਹ ਵੀ ਤੀਸਰਾ ਸੂਆ ਹੀ ਆ, ਠੀਕ ਮੇਲ ਹੀ ਆ ਗਿਆ ਹਨਾ।
ਹਾਂਜੀ, ਇਹਦੇ ਮਗਰ ਇਹਦੇ ਮਗਰ ਵੀ ਮੇਲ ਜੋ।
ਲਓ ਜੀ, ਚੰਗੀਆਂ ਬਣੀਆਂ ਪਈਆਂ ਹਨਾ ਪੂਰੀਆਂ।
ਹਾਂਜੀ
ਹਾਂ, ਮੇਲ ਆ, ਮੇਲ ਹੋਣੀ ਤੇ ਨਜ਼ਾਰੇ ਲੈਂਦੇ ਪਏ ਹੈ ਰੱਜ ਪੁੱਜ ਗਏ।
ਹਾਂਜੀ,
ਲਓ ਜੀ, ਲਓ ਸੱਜਣੋ, ਤੋਰਾ ਕਰੋ ਚੈੱਕ। ਤੇ ਮੈਂ ਚੰਗੀ ਆ, ਤੀਸਰਾ ਸੂਆ, ਇਹ ਕੁੰਡ ਕਾਂਡਰ ਚੰਗੇ ਲਾਈ ਬੈਠੀ ਆ। ਥਣ ਦੀ ਗੱਲ ਕਰੀਏ ਤੇ ਨੋਕ ਵਾਲਾ ਥਣ ਆ ਗਿਆ, ਹੱਥੀਂ ਜਿਹੜੇ ਬਿਲਕੁਲ ਦੋਰੀ ਮੋਟਰ ਵਾਲਾ ਕੰਮ ਬਣੂਗਾ। ਠੀਕ ਹੈ ਜੀ, ਲਿਓ ਧਿਆਨ ਨਾਲ ਲੰਘ ਲੈਂਦੇ। ਲਓ ਜੀ, ਤੇ ਇਹਦੀ ਕੀਮਤ ਕਿੰਨੀ ਕੁ ਰਹਿ ਗਈ?
ਇਹਦਾ ਮੁੱਲ ਇੱਕ ਨੱਬੇ ਕਰਦੇ ਆ,
ਤੇ ਉਹ ਚੋਂ
ਵੀਹ ਛੋਟ ਕਰਦਾ।
ਇੱਕ ਸੱਤਰ ਦੀ। ਹਾਂ ਨਾ, ਠੀਕ ਆ। ਤੀਸਰੇ ਨੰਬਰ ਤੇ ਕਿਹੜੀ ਮੈਂ ਇੱਕ ਵਿਖਾਓ ਹੀ
ਇਹ ਪਹਿਲੇ ਸੂਏ ਝੋਟੀ ਸੂਈ ਦੇ ਚਾਰ ਦੰਦ ਜੋ।
ਪਲੂਣ ਸੂਈ ਹੈ ਨਾ ਸੱਜਣੋ, ਪਲੂਣ ਚੰਡੀਗੜ੍ਹ ਵਾਲੀ ਕੱਟੀ ਆ।
ਹਾਂਜੀ,
ਸਿੰਘ ਨਿੱਕਾ, ਕੋਕਾ ਸਿੰਘ ਆ। ਪੇਠ ਪੂੜੇ ਦੀ ਚੰਗੀ ਬੰਤਰ ਬੁੰਤਰ ਬਣਾਈ ਬੈਠੀ ਆ। ਠੀਕ ਹੈ ਜੀ। ਤੇ ਸੂਏ ਦੀ ਦੂਜਾ ਬੱਚੇ ਦੀ ਗੱਲ ਕਰੀਏ ਤੇ ਸੌਰੀ ਫੀਮੇਲ ਆ ਗਈ ਹਨਾ।
ਮਗਰ ਫੀਮੇਲ ਜਿਹਦੇ।
ਤੇ ਦੁੱਧ ਦੀ ਗੱਲ ਕਰੀਏ ਤੇ ਕਿੰਨੇ ਤੋਂ ਸਟਾਰਟਿੰਗ ਕੀਤੀ?
ਇਹ ਥੱਲੇ ਵੀ ਜੀ ਚੌਦਾਂ ਕਿਲੋ ਦੁੱਧ ਤਿਆਰ ਜੋ ਤਿਆਰ।
ਚੌਦਾਂ ਕਿਲੋ ਦੁੱਧ ਤੇ ਤਿਆਰ ਆ ਗਿਆ। ਲੈ ਚਲੋ, ਜੇ ਮਾਲ ਦੀ ਗੱਲ ਕਰੀਏ ਤੇ ਆਪਣਾ ਕਿੱਧਰ ਦਾ ਮਾਲ ਏ, ਕਿਹੜੇ ਏਰੀਆ ਦਾ?
ਇਹ ਵੀ ਜੀ ਹਰਿਆਣੇ ਚੋਂ ਆਈਆਂ।
ਹਰਿਆਣੇ ਦਾ। ਏਰੀਆ ਕਿਹੜਾ ਰਹਿ ਗਿਆ?
ਇਹ ਹਰਿਆਣੇ ਚੋਂ ਨਾ ਏਰੀਆ ਪਤਾ ਨਹੀਂ ਕਿਹੜਾ ਪਿੰਡ ਜੋ, ਉੱਥੋਂ ਆਈਆਂ ਸੀ।
ਅੱਛਾ ਅੱਛਾ ਜੀ।
ਹਾਂਜੀ,
ਤੇ ਗੱਲ ਕਰੀਏ ਇਹਦੀ ਕਿੰਨੇ ਕੁ ਦੀ ਫਿਕਸ ਦੇ ਦਈਏ?
ਫਿਕਸ ਵੀ ਜੀ ਮੁੱਲ ਤੇ ਤਾਂ ਇੱਕ ਸੱਠ ਕਰਦੇ, ਹਾਂ ਨਾ ਚਾਲੀ ਦੀ ਦੇ ਦਾਂਗੇ।
ਇੱਕ ਚਾਲੀ ਦੀ।
ਹਾਂਜੀ, ਕਰ ਦਾਂਗੇ ਵੀਰ ਜੀ।
ਉਹ ਚੋਂ ਵੀ ਕੋਈ ਪਿਆਰ ਮੁਹੱਬਤ ਪੰਜ ਸੱਤ ਹਜ਼ਾਰ ਹੋ ਜੂ। ਠੀਕ ਹੈ ਜੀ। ਇੱਕ ਮੈਂ ਕਿਹੜੀ ਹੋਰ ਦਿਖਾ ਦਈਏ, ਵਿਖਾ ਦਿਓ ਮੀਨੀ।
ਇੱਕ ਵੀ ਜੀ ਉਹ ਮੀਨੀ ਜੋ। ਹਾਂਜੀ,
ਲਓ ਜੀ ਸੱਜਣੋ, ਮੀਨੀ ਮੈਂ ਆ ਗਈ ਆ, ਬਿਲਕੁਲ ਜੈਡ ਬਲੈਕ ਹੀ ਆ। ਸੂਏ ਦੀ ਲਾਈਏ ਤੇ ਤੀਸਰਾ ਆਊਗੇ, ਤੀਸਰਾ।
ਇਹ ਵੀ ਤੀਸਰਾ ਸੂਆ,
ਇਹ ਬੱਚੇ ਦੀ ਗੱਲ ਕਰੀਏ ਤੇ ਮਗਰ ਕੀ ਆ ਗਿਆ?
ਇਹਦੇ ਮਗਰ ਫੀਮੇਲ ਜੋ।
ਫੀਮੇਲ। ਸੂਆ ਕਿੰਨੇ ਕੁ ਚਿਰ ਦਾ ਆ ਗਿਆ?
ਇਹਨੂੰ ਕੁਝ ਦਸ ਬਾਰਾਂ ਦਿਨ ਹੋਏ ਹੋਣਗੇ।
ਠੀਕ ਹੈ ਜੀ, ਦਸ ਬਾਰਾਂ ਦਿਨ ਹੋ ਗਏ ਸੱਜਣੋ। ਲੈ ਆਓ, ਮੋੜ ਲਿਆਓ।
ਵਾਹ ਜੀ ਵਾਹ। ਇਹ ਰੇਟ ਦੀ ਗੱਲ ਕਰੀਏ ਤੇ ਕਿੱਥੇ ਕੁ ਖੇਡੂਗੀ?
ਇਹ ਹਾਂ ਨਾ ਵੀਰ ਜੀ, ਡੇਢ ਦੀ ਦੇ ਦਾਂਗੇ।
ਡੇਢ ਲੱਖ ਦੀ।
ਹਾਂਜੀ।
ਠੀਕ ਆ। ਨਾਮ ਐਡਰੈਸ ਇੱਕ ਵਾਰ ਫਿਰ।
ਨਾ ਵੀਰ ਜੀ ਆਪਣਾ ਜਸਕਰਨ ਜੋ, ਪਿੰਡ ਆਪਣਾ ਠਾਰਗੜ੍ਹ ਜੋ, ਜ਼ਿਲ੍ਹਾ ਆਪਣਾ ਤਰਨਤਾਰਨ ਜੋ।
ਹੂੰ
ਨੰਬਰ ਆਪਣਾ ਜੋ ਪਚਾਨਵੇਂ ਨੌਂ ਛੱਬੀ ਛਪੰਜਾ ਪੰਜ ਅਠਾਰਾਂ।
ਸੱਜਣੋ, ਮੇਲਾ ਲੁੱਟ ਲਿਓ ਵਿਸਾਖੀ ਦਾ। ਕਿੰਨੇ ਦਿਨ ਕੱਲ ਤੱਕ ਰਹੋਗੇ?
ਹਾਂਜੀ ਵੀਰ ਜੀ, ਗੱਲ ਤੱਕ।
ਠੀਕ, ਕੱਲ ਤੱਕ ਰਹਿਣਗੇ ਚੌਦਾਂ ਅਪ੍ਰੈਲ ਤੱਕ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।